ਯੂਰੋ ਵਾਲਾ ਦਰਖਤ।
ਇਹ ਦੋਨੋਂ ਹੀ ਯੂਰੋ ਵਾਲੇ ਹੀ ਆ।
ਆ ਯੂਰੋ ਲੱਗਦੇ ਉਰੇ?
ਇਹਨੂੰ ਪੰਜ ਸੌ ਦਾ ਲੱਗਦਾ ਹੈ, ਇਹਨੂੰ ਸੌ ਦਾ ਲੱਗਦਾ।
ਹਾਂ, ਅੱਛਾ, ਫਿਰ ਇੰਡੀਆ ਵਾਲੇ ਨੂੰ ਕਹਿ ਦਾਂ ਸਾਰੇ ਜਹਾਜ਼ ਚੜ੍ਹ ਕੇ ਆ ਜੂਗੇ।
ਪਰ ਮੈਂ ਕਹਿੰਦਾ welcome.
ਸਾਰਿਆਂ ਨੂੰ welcome ਹੈ।
ਅੱਖਾਂ ਮਲਦੇ ਮਲਦੇ ਇੱਕ ਪੱਤਾ ਤੋੜੋ, ਉਹਦੇ ਹੀ ਵੜ ਜਾਣਾ।
ਅੱਛਾ, ਇਹਨੂੰ ਭਾਣ ਲੱਗਦੀ ਹੈ, ਇਹਨੇ ਸਿੱਕੇ ਲੱਗਦੇ ਆ। ਹੈ ਬਾਈ, ਜਿੰਨੇ ਜਿੰਨੇ ਆਣਾ ਆ ਜਿਓ, ਫੇਰ ਨਾ ਕਿਹੋ।
ਕੁੱਤੇ ਨੂੰ ਨਾ ਪੜਦਾ ਹੈ।
ਇਹ ਕਿ- ਕਿਹੜੇ ਮੌਸਮ ਵਿੱਚ ਲੱਗਦੇ ਆ ਯੂਰੋ?
ਇਹ ਹੁਣ ਤੋੜ ਲਏ।
ਤੋੜ ਲਏ ਹੁਣ, ਤੋੜ ਲਏ।
ਤੋੜ ਲੈ ਹੁਣ। ਮੈਂ ਜਦੋਂ ਜ਼ਰੂਰਤ ਹੈ ਕੋਲ ਨੂੰ ਰੁੱਕਾ ਮਾਰ ਜਾਣਾ ਇਹਨਾਂ ਨੂੰ, ਦੂਏ ਦਿਨ ਲੱਗ ਜਾਣੇ।
ਅੱਛਾ, ਦੂਏ ਦਿਨ ਲੱਗ ਜਾਣੇ ਆ, ਫੇਰ ਤਾਂ ਸਹੀ ਆ। ਤੁਹਾਡੀ ਤਾਂ ਲਾਈਫ ਬਹੁਤ ਵਧੀਆ ਅੰਕਲ।
ਨਜ਼ਾਰਾ ਜੀ ਨਜ਼ਾਰਾ।
ਹਾਂ, ਸਵੇਰੇ ਉੱਠਦੇ ਆ ਅੰਕਲ, ਪਰੌਂਠੇ ਪਰੌਂਠੇ ਖਾ ਕੇ ਨਿਕਲ ਜਾਂਦੇ ਆ ਬਾਹਰ ਨੂੰ ਨਾ ਸ਼ਾਪਿੰਗ ਕਰਨ, ਯੂਰੋ ਤੋੜ ਕੇ। ਬਹੁਤ ਵਧੀਆ ਬਈ। ਦੇਖੋ, ਜਿੰਨੇ ਜਿੰਨੇ ਆਣਾ, ਬਾਹਰ ਦੀ ਕੰਟਰੀਆਂ 'ਚ ਐਸ਼ ਕਰਨੀ ਹੈ ਤਾਂ ਆ ਜਾਓ ਸਾਰੇ ਜਣੇ।
ਹਾਂ, welcome.
Welcome ਸਾਰਿਆਂ ਨੂੰ।
Qua c'è la nostra macchina.
ਇੰਜ ਦੀ ਐਸ਼ ਨਹੀਂ ਮਿਲਣੀ, ਦਰਖਤਾਂ ਤੇ ਜਿਹੜੇ ਪੈਸੇ ਲੱਗਦੇ ਆ।
Facciamo vedere perché tu non l'hai vista.
ਸੁੱਖੀ ਬੋਲਦੇ ਨਹੀਂ। ਆ ਯੂਰੋ ਵਾਲਾ ਦਰਖਤ ਹੈ ਇੱਧਰ ਹੈ। ਹਾਂ
ਉਹ ਨੇੜੇ ਆ ਕੇ ਦਿਖਾਓ ਨਾ, ਜਿਹੜੀ ਅਸਲ ਚੀਜ਼ ਤੁਸੀਂ ਦਿਖਾਈ ਨਹੀਂ।
ਹਾਂ,
ਇਹ ਬਹੁਤ ਪਹੁੰਚੇ ਹੋਏ ਸੰਤਾਂ ਦੇ ਲੈਣ ਗਏ ਬੰਨਿਆ ਹੋਇਆ ਇੱਕ ਤਾਂ ਆਹ ਆਪਾਂ ਨੇ।
ਅੱਛਾ,
ਹਾਂ, ਇਹ ਉਤੇ ਵੀ ਪਹੁੰਚੀ ਹੋਈ ਹੈ। ਇਹ ਤਾਂ ਅੱਗੇ ਕਰਾ ਕੇ ਲਿਆਂਦੇ ਪਏ ਆ ਇਹ।
ਧਾਗੇ ਬੰਨੇ ਹੋਏ ਆ ਤੁਸੀਂ।
ਆਹ ਦੇਖੋ, ਆਹ ਹੁਣ ਪੁਰਾਣਾ ਹੋ ਗਿਆ, ਚੀਜ਼ ਤੋਂ ਪੁਰਾਣਾ ਹੋ ਗਿਆ, ਨੋਟ ਜ਼ਿਆਦਾ ਲੱਗਣ ਲੱਗ ਜਾਂਦੇ ਨੇ।
ਹਾਂ ਠੀਕ। ਅੱਛਾ, ਆ ਵੀ ਧਾਗੇ ਬੰਨੇ ਹੋਏ ਆ। ਅੱਛਾ, ਫਿਰ ਇਹਦਾ ਮਤਲਬ ਸਾਰੇ ਬਈ ਆਪਣੇ ਆਪਣੇ
ਇਹ ਇਹਦੇ ਲਾਏ ਹੋਏ
ਹਾਂ, ਆਹ ਦੇਖੋ,
ਧਾਗੇ। ਸੁੱਖੀ,
ਕੀੜੀ ਕਰਕੇ ਨਾ ਰੂੰ ਬੰਨ ਲਿਆਉਂਦੇ ਆ, ਫਿਰ ਕੀੜੀ ਉੱਪਰ ਨਹੀਂ ਚੜਦੀ।
ਆਹ ਉਹਨੇ ਨਾ ਸੁੱਕ ਸੁੱਕੀ ਜਾਂਦੀ ਹੈ ਵੀ ਇਹ ਕਿਹਨੂੰ ਬੜੇ ਲੱਗਣ, ਕਿਹਨੂੰ ਛੋਟੇ ਲੱਗਣ।
ਉਹ
ਅੱਛਾ ਸੁੱਖੀ, ਤੂੰ ਵੀ ਬੰਨ ਦੇ ਇੱਕ ਧਾਗਾ।
ਮੈਂ ਕਹਿੰਦਾ ਬੰਨਾ ਤਾਂ ਗੈਲਰੀ ਨਾਲ, ਗੈਲਰੀ ਨਾਲ ਬੰਨ ਦੇਣਾ।
ਤੂੰ ਤਾਲਾ, ਤੂੰ ਤਾਲਾ ਬੰਨ ਦੇ, ਚਾਬੀ ਆਪਣੀ ਨਾਲ ਲੈ ਕੇ ਜਾਈ, ਫਿਰ ਕੋਈ ਤੋੜ ਲੂਗਾ। ਤੂੰ ਤਾਲਾ ਲਾ ਕੇ ਜਾ ਦਰਖਤ ਨੂੰ।
ਠੀਕ ਹੈ ਕਹਿੰਦੇ
ਆਪਣੇ ਤਾਂ ਬਹੁਤ ਵਹਿਮ ਹੈ, ਬਹੁਤ ਜ਼ਿਆਦੇ।
ਵਹਿਮ ਦਾ ਕੋਈ ਇਲਾਜ ਹੁਣ ਇਹ ਲੋਕ ਹੈ ਕਾਹਦਾ ਵਹਿਮ ਕਰਦੇ ਨੇ, ਕਰਦੇ ਵਹਿਮ ਆਪਣੇ ਤਾਂ ਕੋਈ ਛਿੱਕ ਮਾਰਦਾ ਤਾਂ ਗਾਲਾਂ ਚਾਰ ਕੱਢਦੇ ਆ, ਉੱਥੇ ਕੋਈ ਚੱਕਰ ਹੀ ਨਹੀਂ ਇਹਨਾਂ ਨੂੰ।
ਹੂੰ, ਇਹ ਲੋਕ ਨਹੀਂ ਵਹਿਮ ਬੂਮ ਕਰਦੇ। ਆਹੋ,
ਸਲੂਟੇ ਕਹਿ ਕੇ ਚਲੇ ਜਾਂਦੇ
ਹਾਂ, ਇਹ ਕਹਿੰਦੇ ਸਾਨੂੰ ਧੰਨਵਾਦ ਤੇਰਾ
ਆਪਣੇ ਬਿੱਲੀ ਦਾ ਵੀ ਬਹੁਤ ਵਹਿਮ ਕਰਦੇ।
ਬਹੁਤ। ਮੈਂ ਰਸਤਾ ਕੱਟਦੇ, ਇਹਨਾਂ ਨੂੰ ਕੋਈ ਫਰਕ ਹੀ ਨਹੀਂ ਹੈਗਾ।
ਇਹ ਲੋਕ ਨਹੀਂ ਕਰਦੇ ਕੁਰਦੇ।
ਵੈਸੇ ਇਹ ਲੋਕਾਂ ਦਾ ਨੇਚਰ ਹਰ ਇੱਕ ਪੱਖੋਂ ਵਧੀਆ ਬੰਦੇ ਨੇ।
ਹੂੰ, ਸਹੀ ਗੱਲ ਹੈ।
ਘੁੰਮਣ।
ਘੁੰਮਣ।
ਨਾ ਘੁੰਮਣ ਨਹੀਂ, ਉੱਥੇ ਦਰਖਤ ਥੋੜੇ ਜਿਹੇ ਕਹਿੰਦੇ ਜ਼ਿਆਦਾ ਨੇ,
ਹੂੰ, ਕੈਨੇਡਾ 'ਚ, ਕੈਨੇਡਾ 'ਚ ਜ਼ਿਆਦਾ ਹੀ ਲੱਗਦੇ ਆ ਪੈਸੇ।
ਉੱਥੇ ਨੋਟ ਜ਼ਿਆਦਾ ਬਣਦੇ ਨੇ।
ਹਾਂ, ਮੈਂ ਔਰ ਸੁੱਖੀ ਦੀ ਵੀ ਸਲਾਹ ਬਣਦੀ ਆ ਜਾਣ ਦੀ।
ਡੱਬਾ ਡੁੱਬਾ ਪਹਿਲੇ ਭਰਦੇ ਨੇ।
ਸੁੱਖੀ, ਆਪਾਂ ਤਾਂ ਗੱਡੀ ਤੇ ਚੱਲਾਂਗੇ ਵੀ, ਡੈਚੀਆਂ ਟੂਚੀਆਂ ਨਾਲ ਹੀ ਭਰ ਲੈਣੀ ਆ ਕੈਨੇਡਾ।
ਥੈਲੇ।
ਥੈਲੇ, ਹਾਂ ਥੈਲੇ। ਨਿਆਣਿਆਂ ਨੂੰ ਤਾਂ ਨਹੀਂ ਲੈ ਕੇ ਜਾਂਦੇ, ਫਿਰ ਔਖਾ ਹੋ ਜਾਣਾ ਸੀਟਾਂ 'ਚ ਰੱਖ।
ਸਾਡੇ ਮਨੀਮੀ ਵਾਲੇ ਬੜੇ ਹੀ ਲੈ ਜਿਓ, ਥੈਲੇ ਬੜੇ ਹੀ ਲੈ ਜਿਓ ਮਨੀਮੀ ਵਾਲੇ।
ਹੈਂ, ਥੈਲੇ ਬੜੇ ਲੈ ਕੇ ਜਾਣੇ ਆ ਕੈਨੇਡਾ। ਸੁਣਿਆ ਮੈਂ ਵੀ, ਕਹਿੰਦੇ ਪੈਸੇ ਬਹੁਤ ਹੈ।
ਬਹੁਤ।
ਹੂੰ,
ਆਰ ਡੀ ਵੀ।
ਉਹ ਤੇ ਬੜੇ ਦਰਖਤ ਹੈ ਨਾ ਫਿਰ। ਇਟਲੀ 'ਚ ਥੋੜੇ ਛੋਟੇ ਲੱਗਦੇ ਵਿਚਾਰੇ।